ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਅਗਲੇ 5 ਦਿਨ, ਯਾਨੀ ਕਿ 15 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦੇਵਾਂਗੇ। ਸੋ ਇਸ ਵੇਲੇ ਦੀਆਂ ਆਪਾਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹਦੇ 'ਤੇ ਤੁਹਾਨੂੰ ਲੈ ਕੇ ਚੱਲਾਂਗੇ ਤੇ ਇਸ ਵੇਲੇ 7:15, 7:30 ਵਜਣ ਜਾ ਰਹੀ ਹੈ। 10 ਅਗਸਤ ਦੀ ਅੱਜ ਸਵੇਰ ਹੈ ਜੀ। ਪੰਜਾਬ ਦੇ ਵਿੱਚ ਇਸ ਵੇਲੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਜਿਵੇਂ ਕਿ ਤੇ ਸਕਰੀਨ 'ਤੇ ਦੇਖ ਸਕਦੇ ਹਾਂ, ਹਰਿਆਣਾ ਦੇ ਕੁਝ ਭਾਗ ਔਰ ਮਾਲਵੇ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਕਿਤੇ ਕਿਤੇ ਸੰਘਣੀ ਬੱਦਲਵਾਈ ਜਾਰੀ ਹੈ। ਸੋ ਆਉਂਦੇ ਜਿਹੜੇ 12 24 ਘੰਟੇ ਨੇ, ਅੱਜ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਆਸਾਰ ਨੇ, ਖਾਸ ਕਰ ਮਾਲਵੇ ਦੇ ਕੁਝ ਖੇਤਰ ਅਤੇ ਇੱਧਰ ਦੁਆਬਾ ਅਤੇ ਪੁਆਧ ਖੇਤਰਾਂ ਦੇ ਵਿੱਚ। ਇਹਨਾਂ ਖੇਤਰਾਂ ਦੇ ਵਿੱਚ ਮੀਂਹ ਟੁੱਟਵੇਂ ਤੌਰ 'ਤੇ ਦਰਜ ਹੋ ਸਕਦੇ ਨੇ ਅੱਜ ਵੀ। ਔਰ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ ਜਿਹੜੇ 48 ਘੰਟੇ ਨੇ, ਟੁੱਟਵੇਂ ਤੌਰ 'ਤੇ ਮੀਂਹ ਲੱਗਦੇ ਰਹਿਣਗੇ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ ਅਤੇ ਕੁਛ ਕੁ ਕਹਿ ਲਈਏ 25-30% ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਰਹਿਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ 13, 14, 15, 16, 17, ਇਹਨਾਂ ਦਿਨਾਂ ਦੇ ਵਿੱਚ ਮੁੱਖ ਤੌਰ 'ਤੇ ਨਾਲ 13 ਦੀ ਦੁਪਹਿਰ ਤੋਂ ਬਾਅਦ ਜਾਂ ਫਿਰ 14 ਦੀ ਦੁਪਹਿਰ ਤੋਂ ਬਾਅਦ ਇੱਕ ਸਿਸਟਮ ਸਰਗਰਮ ਹੋਣ ਜਾ ਰਿਹਾ, ਜਿਹਦੇ ਸਦਕਾ 14, 15, 16, 17, 18 ਇਹਨਾਂ ਦਿਨਾਂ ਦੇ ਵਿੱਚ ਤਗੜੇ ਮੀਂਹ ਲੱਗਦੇ ਜਾਪ ਰਹੇ ਨੇ ਇੱਕ ਵਾਰ ਮੁੜ ਤੋਂ ਮੈਦਾਨਾਂ ਦੇ ਵਿੱਚ। ਖਾਸ ਕਰ ਪੰਜਾਬ ਦੇ ਕਹਿ ਲਈਏ ਕਿ 75-80% ਖੇਤਰ ਹੈ ਜਿੱਥੇ ਤੇਜ਼ ਮੀਂਹ ਨਾਲ ਜਿਹੜੇ ਕਵਰ ਹੋਣਗੇ। ਭਾਰੀ ਮੀਂਹ ਦੇ ਆਸਾਰ ਇੱਕ ਵਾਰ ਮੁੜ ਤੋਂ ਬਣਦੇ ਜਾਪ ਰਹੇ ਨੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਦੱਖਣ ਪੱਛਮੀ ਮਾਲਵਾ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਕੜੇ ਮੀਂਹ ਲੱਗਣਗੇ। 14 ਤੋਂ ਲੈ ਕੇ 18 ਦੇ ਵਿਚਕਾਰ ਇਹ ਸਪੈਲ ਲੱਗੇਗਾ ਮੀਂਹਾਂ ਦਾ। ਇਸ ਤੋਂ ਇਲਾਵਾ ਮਾਝੇ ਦੇ ਖੇਤਰ ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਤਕੜੇ ਮੀਂਹ 14 ਤਰੀਕ ਤੋਂ ਬਾਅਦ ਵੇਖਣ ਨੂੰ ਮਿਲ ਸਕਦੇ ਨੇ, ਜਿਹੜੇ ਕਿ ਅਗਲੇ 3-4 ਦਿਨ ਜਾਰੀ ਰਹਿ ਸਕਦੇ ਨੇ। ਰੁਕ ਰੁਕ ਕੇ ਸਪੈਲ ਜਿਹੜੇ ਮੀਂਹਾਂ ਦੇ ਲੱਗਦੇ ਰਹਿਣਗੇ। ਇਸ ਤੋਂ ਇਲਾਵਾ ਅੱਜ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ ਜੀ ਅਤੇ ਅਲਰਟ ਅੱਜ ਦੇ ਲਈ ਵੀ ਜਾਰੀ ਕੀਤੇ ਹੋਏ ਨੇ ਮੌਸਮ ਵਿਭਾਗ ਨੇ। ਤੁਹਾਨੂੰ ਅਪਡੇਟ ਸਾਂਝੀ ਕਰ ਦਿੰਦੇ ਹਾਂ। ਜੋ ਤਾਜ਼ਾ ਅਪਡੇਟ ਅੱਜ ਜਾਰੀ ਕੀਤੀ ਗਈ ਹੈ 10 ਤਰੀਕ ਦੀ, ਉਹ ਤੁਹਾਡੇ ਸਾਹਮਣੇ ਹੈ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ heavy rain, thunderstorm, lightning and squall etc। ਯਾਨੀ ਕਿ 10 ਤਰੀਕ ਨੂੰ, ਇੱਥੇ ਤਰੀਕ ਤੁਸੀਂ ਦੇਖ ਸਕਦੇ ਆ, heavy rain ਦੇ ਅਲਰਟ ਜਿਹੜੇ ਅੱਜ ਪੰਜਾਬ ਦੇ ਵਿੱਚ ਜਾਰੀ ਕੀਤੇ ਹੋਏ ਨੇ ਮੌਸਮ ਵਿਭਾਗ ਨੇ। ਉਸ ਤੋਂ ਬਾਅਦ ਫਿਰ 14 ਤਰੀਕ ਤੋਂ ਫਿਰ ਤੋਂ ਅਲਰਟ ਨੇ heavy rain ਦੇ। ਹਾਲੇ ਸਿਰਫ 14 ਨੂੰ ਕੀਤੇ ਹੋਏ ਨੇ, ਪਰ ਇਹ ਅਲਰਟ ਵੱਧ ਸਕਦੇ ਨੇ। 15, 16, 17, 18 ਇਹਨਾਂ ਦਿਨਾਂ ਦੇ ਵਿੱਚ ਵੀ ਮੌਸਮ ਵਿਭਾਗ ਨੂੰ ਅਲਰਟ ਜਾਰੀ ਕਰਨੇ ਪੈ ਸਕਦੇ ਨੇ, ਕਿਉਂਕਿ ਇਹ ਜਿਹੜਾ ਸਿਸਟਮ ਸਰਗਰਮ ਹੋਵੇਗਾ, ਇਹ ਅਗਲੇ 3-4 ਦਿਨ ਮੀਂਹ ਦਰਜ ਕਰਾਉਂਦਾ ਰਹੇਗਾ। ਧੰਨਵਾਦ ਜੀ, ਸ਼ੁਕਰੀਆ।